ਟ੍ਰੈਫਿਕ ਜ਼ਿਆਦਾ ਹੋਣ ਕਰਕੇ ਕਈ ਵਾਰੀ ਇੱਕ ਟ੍ਰੈਫਿਕ ਲਾਈਟ 'ਤੇ ਦੋ ਦੋ ਤਿੰਨ ਤਿੰਨ ਵਾਰੀ ਵੀ ਖੜ੍ਹਨਾ ਪੈਂਦਾ, ਜਿਹਦੇ ਕਰਕੇ ਜਿਨ੍ਹਾਂ ਨੇ ਏਅਰਪੋਰਟ 'ਤੇ ਜਾਣਾ ਹੁੰਦਾ ਅਤੇ ਜਿਨ੍ਹਾਂ ਨੇ ਫਲਾਈਟ ਲੈਣੀਆਂ ਹੁੰਦੀਆਂ ਨੇ, ਉਹ ਲੇਟ ਹੋ ਖਰੜ ਤੋਂ ਲੈ ਕੇ ਏਅਰਪੋਰਟ ਰੋਡ ਤੱਕ ਘੱਟੋ ਘੱਟ ਨਾ ਨਾ ਕਰਦੇ ਵੀ ਪੌਣੇ ਘੰਟੇ ਤੋਂ ਇੱਕ ਘੰਟਾ ਲੱਗ ਜਾਂਦਾ ਹੈ। ਇਹ ਚੌਦਾਂ ਕਿਲੋਮੀਟਰ ਦੂਰੀ ਤੈਅ। ਇੱਕ ਐਸੀ ਰੋਡ ਆ ਜਿਹੜੀ ਮੋਹਾਲੀ ਦੀ ਰੀੜ੍ਹ ਦੀ ਹੱਡੀ ਆ ਅਤੇ ਇਸ ਕਰਕੇ ਇੱਥੇ ਫਲਾਈਓਵਰ ਬਣਾਉਣੇ ਬਹੁਤ ਜ਼ਰੂਰੀ ਨੇ। ਉਦੋਂ ਵੀ ਕੋਈ ਹੁੰਗਾਰਾ ਨਹੀਂ ਸੀ ਦਿੱਤਾ। ਇਸ ਵਾਰੀ ਮੰਤਰੀ ਜੀ ਨੇ ਕਿਹਾ ਵੀ ਅਜੇ ਸਾਡੇ ਕੋਲ ਤਜਵੀਜ਼ ਨਹੀਂ ਹੈ, ਪਰ ਬਾਅਦ ਵਿੱਚ ਮੈਨੂੰ ਉਹਨਾਂ ਨੇ ਭਰੋਸਾ ਦੇ ਦਿੱਤਾ ਸੀ ਵੀ ਅਸੀਂ ਇਹਦੇ 'ਤੇ ਵਿਚਾਰ ਕਰਾਂਗੇ, ਕਿਉਂਕਿ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੋਹਾਲੀ ਦੇ ਵਿੱਚ ਜਿਹੜਾ ਵਾਧਾ ਟ੍ਰੈਫਿਕ ਹੈ, ਇਹਦੇ ਬਾਰੇ ਤੁਸੀਂ ਇੱਕ ਕੁਐਸਚਨ ਕੀਤਾ ਸੀਗਾ ਵਿਧਾਨ ਸਭਾ ਦੇ ਵਿੱਚ ਕਿ ਮੋਹਾਲੀ ਵਿੱਚ ਫਲਾਈਓਵਰ ਬਣਨੇ ਨੇ, ਇਹਦੇ ਬਾਰੇ ਦੱਸੋ ਉਹਦਾ ਕੀ ਬਣਿਆ ਜੀ?
ਦੇਖੋ, ਮੇਰਾ ਕੁਐਸਚਨ ਇਹ ਸੀ ਬਈ ਜਿਹੜਾ ਖਰੜ ਬਣਿਆ ਹੈ ਫਲਾਈਓਵਰ, ਉੱਥੋਂ ਲੈ ਕੇ ਸ਼ੁਰੂ ਹੋ ਕੇ ਏਅਰਪੋਰਟ ਤੱਕ ਚੌਦਾਂ ਕਿਲੋਮੀਟਰ ਦਾ ਏਰੀਆ ਹੈ ਜਿਹੜਾ, ਜਿਹਦੇ ਵਿੱਚ ਘੱਟੋ ਘੱਟ ਬਾਰਾਂ ਤੋਂ ਤੇਰਾਂ ਟ੍ਰੈਫਿਕ ਲਾਈਟ ਲਾਈਟਸ ਪੈਂਦੀਆਂ ਨੇ, ਔਰ ਉਹ ਸਮਝ ਲਓ ਵੀ ਇੱਕ ਤਰ੍ਹਾਂ ਦਾ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਕਈ ਵਾਰੀ ਇੱਕ ਟ੍ਰੈਫਿਕ ਲਾਈਟ 'ਤੇ ਦੋ ਦੋ ਤਿੰਨ ਤਿੰਨ ਵਾਰੀ ਵੀ ਖੜ੍ਹਨਾ ਪੈਂਦਾ, ਜਿਹਦੇ ਕਰਕੇ ਜਿਨ੍ਹਾਂ ਨੇ ਏਅਰਪੋਰਟ 'ਤੇ ਜਾਣਾ ਹੁੰਦਾ ਅਤੇ ਜਿਨ੍ਹਾਂ ਨੇ ਫਲਾਈਟ ਲੈਣੀਆਂ ਹੁੰਦੀਆਂ ਨੇ, ਉਹ ਲੇਟ ਹੋ ਜਾਂਦੇ ਨੇ। ਕਹਿਣ ਦਾ ਮਤਲਬ ਮੇਰਾ ਇਹ ਸੀ ਵੀ ਜਿਹੜਾ ਉਸ ਜਗ੍ਹਾ ਤੋਂ ਖਰੜ ਤੋਂ ਲੈ ਕੇ ਏਅਰਪੋਰਟ ਰੋਡ ਤੱਕ ਘੱਟੋ ਘੱਟ ਨਾ ਨਾ ਕਰਦੇ ਵੀ ਪੌਣੇ ਘੰਟੇ ਤੋਂ ਇੱਕ ਘੰਟਾ ਲੱਗ ਜਾਂਦਾ ਹੈ ਇਹ ਚੌਦਾਂ ਕਿਲੋਮੀਟਰ ਦੂਰੀ ਤੈਅ ਕਰਦੇ ਹੋਏ। ਅਤੇ ਇਸ ਕਰਕੇ ਮੈਂ ਇਹ ਪੁੱਛਿਆ ਸੀ ਵੀ ਕੋਈ ਆਪਣੀ ਤਜਵੀਜ਼ ਹੈ ਵੀ ਆਪਾਂ ਇਹਨੂੰ ਫਰੀ ਵੇ ਬਣਾਇਆ ਜਾਵੇ, ਟ੍ਰੈਫਿਕ ਲਾਈਟ ਰਹਿਤ ਬਣਾਇਆ ਜਾਵੇ, ਤਾਂ ਕਿ ਬੰਦਾ ਸਿੱਧਾ ਚੱਲ ਕੇ ਉੱਥੇ ਪਹੁੰਚ ਕੇ, ਅਤੇ ਉਹਦੇ ਲਈ ਫਲਾਈਓਵਰਾਂ ਦੀ ਬਹੁਤ ਜ਼ਰੂਰਤ ਆ। ਔਰ ਮੈਂ ਜਦੋਂ ਮੇਅਰ ਹੁੰਦਾ ਸੀ ਉਦੋਂ ਵੀ ਮੈਂ ਇਹ ਬਕਾਇਦਾ ਤੌਰ 'ਤੇ ਲਿਖ ਕੇ ਭੇਜਿਆ ਹੋਇਆ ਗਮਾਡਾ ਦੇ ਵਿੱਚ ਵੀ ਇਹ ਕੰਸੀਡਰ ਕੀਤਾ ਜਾਵੇ ਵੀ ਇਸ ਰੋਡ ਦੇ ਉੱਤੇ ਫਲਾਈਓਵਰ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ, ਕਿਉਂਕਿ ਟ੍ਰੈਫਿਕ ਬਹੁਤ ਵੱਧ ਗਿਆ ਔਰ ਇਹ ਰੋਡ ਹੈ ਇੱਕ ਐਸੀ ਰੋਡ ਆ ਜਿਹੜੀ ਮੋਹਾਲੀ ਦੀ ਰੀੜ੍ਹ ਦੀ ਹੱਡੀ ਆ ਅਤੇ ਇਸ ਕਰਕੇ ਇੱਥੇ ਫਲਾਈਓਵਰ ਬਣਾਉਣੇ ਬਹੁਤ ਜ਼ਰੂਰੀ ਨੇ। ਉਦੋਂ ਵੀ ਕੋਈ ਹੁੰਗਾਰਾ ਨਹੀਂ ਸੀ ਦਿੱਤਾ। ਇਸ ਵਾਰੀ ਮੰਤਰੀ ਜੀ ਨੇ ਕਿਹਾ ਵੀ ਅਜੇ ਸਾਡੇ ਕੋਲ ਤਜਵੀਜ਼ ਨਹੀਂ ਹੈ, ਪਰ ਬਾਅਦ ਵਿੱਚ ਮੈਨੂੰ ਉਹਨਾਂ ਨੇ ਭਰੋਸਾ ਦੇ ਦਿੱਤਾ ਸੀ ਵੀ ਅਸੀਂ ਇਹਦੇ 'ਤੇ ਵਿਚਾਰ ਕਰਾਂਗੇ, ਕਿਉਂਕਿ ਇਹ ਜੈਨੂਅਨ ਪ੍ਰਪੋਜ਼ਲ ਸੀ, ਮੇਰੀ ਜੈਨੂਅਨ ਸਵਾਲ ਸੀ।
ਸਰ, ਇਹ ਜਿਹੜੀ ਰੋਡ ਹੈ ਇਹ ਬਣਾਈ ਹੀ ਏਅਰਪੋਰਟ ਰੋਡ ਦੇ ਨਾਂ ਤੇ ਗਈ ਸੀ ਤੇ ਏਅਰਪੋਰਟ ਵਾਸਤੇ ਹੀ ਫੈਸਿਲਿਟੇਟ ਕਰਨ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਸੀ, ਤੇ ਹੁਣ ਜੇ ਉਹ ਰੋਡ ਦਾ ਕੋਈ ਬੈਨੀਫਿਟ ਹੀ ਨਹੀਂ ਨਿਕਲ ਰਿਹਾ, ਉੱਥੇ ਇੰਨੇ ਜ਼ਿਆਦਾ ਰਸ਼ ਹੋ ਚੁੱਕਿਆ, ਤੇ ਤੁਸੀਂ ਕੀ ਦੁਬਾਰਾ ਪ੍ਰਪੋਜ਼ਲ ਦੇ ਰਹੇ ਹੋ, ਕੋਈ ਗਮਾਡਾ ਨੂੰ ਲੈਟਰ ਲਿਖ ਰਹੇ ਹੋ ਜਾਂ?
ਨਹੀਂ। ਨਹੀਂ, ਮੈਂ ਤਾਂ ਲਗਾਤਾਰ ਲਿਖ ਰਿਹਾ ਔਰ ਮੈਂ ਚੌਂਕਾਂ ਵਾਸਤੇ ਵੀ ਕਿਹਾ ਸੀ, ਚੌਂਕ ਇਹ ਸ਼ੁਰੂ ਹੋ ਜਾਣਗੇ ਬਣਨੇ, ਮੋਹਾਲੀ ਵੀ ਚੌਂਕ ਸ਼ੁਰੂ ਹੋ ਵੀ ਗਏ ਨੇ ਅਤੇ ਜਿੰਨੇ ਵੀ ਟ੍ਰੈਫਿਕ ਲਾਈਟਾਂ ਨੇ ਉੱਥੇ ਕੰਟਰੋਲ ਟ੍ਰੈਫਿਕ ਨੂੰ ਕਰਨ ਵਾਸਤੇ ਅਤੇ ਸ਼ਹਿਰ ਦੀ ਖੂਬਸੂਰਤੀ ਲਈ ਚੌਂਕ ਵੀ ਬਣ ਰਹੇ ਨੇ। ਔਰ ਜਿੱਥੋਂ ਤੱਕ ਇਸ ਰੋਡ ਦਾ ਸੰਬੰਧ ਆ, ਉਹਦੇ ਵਿੱਚ ਮੇਰਾ ਪੂਰਾ ਜ਼ੋਰ ਲੱਗਿਆ ਹੋਇਆ ਬਈ ਫਲਾਈਓਵਰ ਜਿੱਥੇ ਬਾਰਾਂ ਜਿਹੜੀਆਂ ਟ੍ਰੈਫਿਕ ਲਾਈਟਸ ਨੇ, ਉਹਦੀ ਜਗ੍ਹਾ ਛੇ ਐਟਲੀਸਟ ਫਲਾਈਓਵਰ ਬਣਾਏ ਜਾਣ। ਜਿਹੜੀ ਮੈਂ ਪਲੈ ਉਹਨਾਂ ਨੂੰ ਦਿੱਤੀ ਸੀ ਪ੍ਰਪੋਜ਼ਲ ਵੀ ਛੇ ਫਲਾਈਓਵਰ ਬਣਾ ਦਿੱਤੇ ਜਾਣ ਅਤੇ ਛੇ ਬੰਦ ਕਰਕੇ ਯੂ ਟਰਨ ਲੈ ਕੇ ਉਹ ਆਉਣ ਅਤੇ ਪੂਰੀ ਦੀ ਪੂਰੀ ਜਿਹੜੀ ਰੋਡ ਹੈ ਇਹ ਫਰੀ ਵੇ ਬਣ ਜਾਵੇ, ਤਾਂ ਕਿ ਕੋਈ ਦਿੱਕਤ ਨਾ ਆਵੇ ਲੋਕਾਂ ਨੂੰ ਫਲਾਈਟ ਲੈਣ ਵਾਸਤੇ।
ਜਿਹੜੀ ਤੁਸੀਂ ਚੌਂਕਾਂ ਦੀ ਗੱਲ ਕੀਤੀ ਹੈ ਜੀ, ਚੌਂਕ ਜਿਹੜੇ ਨੇ ਮੋਹਾਲੀ, ਜਿੱਦਾਂ ਹੁਣ ਕੁੰਬੜਾ ਦੀ ਜਿਹੜੀ ਮੇਨ ਜਿੱਥੇ ਸੜਕ ਚੌੜੀ ਵੀ ਹੋਣੀ ਹੈ, ਉਹ ਵੀ ਜਿਹੜਾ ਚੌਂਕ ਹੈ, ਅਤੇ ਉਸ ਤੋਂ ਇਲਾਵਾ ਜਿਹੜੇ ਮੋਹਾਲੀ ਸ਼ਹਿਰ ਦੇ ਚੌਂਕ ਹੈ ਉਹ ਨਹੀਂ ਬਣਾਏ ਜਾ ਰਹੇ, ਜਿਹੜੇ ਬਾਹਰਲੇ ਬਣਾਏ ਜਾ ਰਹੇ।
ਨਹੀਂ, ਪਹਿਲਾਂ ਅਜੇ ਕਿਉਂਕਿ ਮੋਹਾਲੀ ਜਿਹੜੇ ਸ਼ਹਿਰ ਦੇ ਚੌਂਕ ਨੇ, ਉੱਥੇ ਐਕਸੀਡੈਂਟ ਦੀ ਸੰਭਾਵਨਾ ਅਜੇ ਬਹੁਤ ਘੱਟ ਆ। ਉੱਥੇ ਚੌਂਕ ਇਸ ਕਰਕੇ ਨਹੀਂ ਬਣਾਏ ਜਾ ਰਹੇ, ਉੱਥੇ ਐਕਸੀਡੈਂਟ ਦੀ ਸੰਭਾਵਨਾ ਘੱਟ ਹੈ, ਉੱਥੇ ਟਰੈਫਿਕ ਦੀ ਪ੍ਰੋਬਲਮ ਆ। ਲੇਕਿਨ ਜਿਹੜੇ ਬਾਹਰ ਬਣਾਏ ਜਾ ਰਹੇ ਨੇ ਚੌਂਕ, ਉੱਥੇ ਐਕਸੀਡੈਂਟ ਦੀ ਬਹੁਤ ਜ਼ਿਆਦਾ ਖਤਰਾ, ਕਿਉਂਕਿ ਉੱਥੇ ਲੋਕ ਫਾਲੋ ਨਹੀਂ ਕਰਦੇ, ਲਾਈਟਾਂ ਲੱਗੀਆਂ ਹੋਈਆਂ ਨੇ, ਉੱਥੇ ਆਬਾਦੀ ਇੰਨੀ ਹੈ ਨਹੀਂ, ਟਰੈਫਿਕ ਵੀ ਘੱਟ ਆ ਅਤੇ ਲੋਕ ਬਹੁਤ ਜ਼ਿਆਦਾ ਸਪੀਡ 'ਤੇ ਆਉਂਦੇ, ਅਤੇ ਜਦੋਂ ਉੱਥੇ ਐਕਸੀਡੈਂਟ ਹੁੰਦੇ ਨੇ ਤਾਂ ਸਿਰਫ ਮੌਤਾਂ ਹੀ ਹੁੰਦੀਆਂ ਨੇ, ਕੈਜੁਅਲਟੀਆਂ ਬਹੁਤ ਹੋਈਆਂ ਨੇ ਉੱਥੇ। ਇਸ ਕਰਕੇ ਮੈਂ ਸਾਰੇ ਬੇਨਤੀ ਕਰਕੇ ਪਹਿਲਾਂ ਡਿਪਾਰਟਮੈਂਟ ਨੂੰ ਇਹ ਕਿਹਾ ਵੀ ਤੁਸੀਂ ਪਹਿਲਾਂ ਚੌਂਕ ਉੱਥੇ ਬਣਾਓ ਜਿੱਥੇ ਟਰੈਫਿਕ ਘੱਟ ਹੈ ਔਰ ਲੋਕ ਫਾਲੋ ਨਹੀਂ ਕਰਦੇ ਹੈਗੇ ਜਿਹੜੀਆਂ ਟਰੈਫਿਕ ਲਾਈਟਸ ਨੇ, ਅਤੇ ਸਪੀਡ ਬਹੁਤ ਜ਼ਿਆਦਾ ਹੁੰਦੀ ਆ, ਅਤੇ ਉੱਥੇ ਕਿਆ ਕਹਿੰਦੇ ਆ, ਚੌਂਕ ਜੇ ਪਹਿਲਾਂ ਬਣ ਜਾਣਗੇ ਤਾਂ ਐਟਲੀਸਟ ਜਦੋਂ ਚੌਂਕ ਬਣੇ ਹੋਣਗੇ ਤਾਂ ਇੱਕ ਵਾਰੀ ਤਾਂ ਸਪੀਡ ਘਟੂਗੀ ਅਤੇ ਐਕਸੀਡੈਂਟ ਵੀ ਘੱਟ ਹੋਣਗੇ।
ਇੱਕ ਜਿਹੜੇ ਤੁਸੀਂ ਸਰ ਸੀ ਸੀ ਟੀ ਵੀ ਕੈਮਰੇ ਦਾ ਉਦਘਾਟਨ ਕੀਤਾ ਸੀ, ਉਹਦੀ ਹਾਲੇ ਨੋਟੀਫਿਕੇਸ਼ਨ ਹੀ ਨਹੀਂ ਹੋਈ ਸਰ, ਉਹਨੂੰ ਕਿੰਨਾ ਟਾਈਮ ਲੱਗੇਗਾ ਸਰ?
ਨਹੀਂ ਨਹੀਂ, ਜਿਹੜੇ ਸੀ ਸੀ ਟੀ ਵੀ ਕੈਮਰੇ ਲੱਗਣ ਨੂੰ ਅਜੇ ਟਾਈਮ ਲੱਗਣਾ, ਤਿੰਨ ਚਾਰ ਮਹੀਨੇ ਲੱਗਣੇ ਨੇ। ਅਤੇ ਜਿਹੜੇ ਨੋਟੀਫਿਕੇਸ਼ਨ ਹੋਣੀ ਆ ਰੋਡਸ ਦੀ ਵੀ ਕਿਹੜੇ ਕਿਹੜੇ ਰੋਡ ਦੇ ਉੱਤੇ ਕਿੰਨੀ ਕਿੰਨੀ ਸਪੀਡ ਹੋਣੀ ਆ, ਉਹ ਪ੍ਰੋਸੈਸ ਜਾਰੀ ਹੈ, ਡੀ ਸੀ ਸਾਹਿਬ ਨੇ ਸ਼ੁਰੂ ਕਰਤਾ ਅਤੇ ਉਹਨੂੰ ਮੇਰੇ ਖਿਆਲ ਹਾਰਡਲੀ ਪੰਦਰਾਂ ਵੀਹ ਦਿਨ ਮਹੀਨਾ ਲੱਗਣਾ, ਅਤੇ ਉਹ ਸਾਰੇ ਜਿਹੜਾ ਟਰੈਫਿਕ ਕੰਟਰੋਲਰ ਟਰੈਫਿਕ ਕੰਟਰੋਲਰ ਆ, ਐਡਵਾਈਜ਼ਰ ਟਰੈਫਿਕ, ਉਹਦੀ ਸਲਾਹ ਦੇ ਨਾਲ ਕਿਹੜੀ ਸਪੀਡ ਰੋਡ 'ਤੇ, ਕਿਹੜੀ ਰੋਡ 'ਤੇ ਕਿੰਨੀ ਸਪੀਡ ਹੋਣੀ ਚਾਹੀਦੀ, ਉਹ ਬਹੁਤ ਜਲਦੀ ਮਤਲਬ ਆਇਡੈਂਟੀਫਾਈ ਕਰਕੇ ਅਤੇ ਉਹਦੀ ਨੋਟੀਫਿਕੇਸ਼ਨ ਆ ਉਹ ਡੀ ਸਾਹਿਬ ਮੇਰਾ ਖਿਆਲ ਕਰ ਦੇਣਗੇ।
ਤੇ ਇਹ ਇਹਦਾ ਜਿਹੜਾ ਕੰਟਰੋਲ ਰੂਮ ਕਿੱਥੇ ਬਣਿਆ ਜੀ, ਕੰਟਰੋਲ ਸੈਂਟਰ ਜਿਹੜਾ ਬਣੇਗਾ?
ਕੰਟਰੋ ਜਿਹੜਾ ਕੰਟਰੋਲ ਸੈਂਟਰ ਬਣੂਗਾ ਉਹ ਡੀ ਸੀ ਆਫਿਸ ਆ ਜਿਹੜਾ ਨਾ ਜੀ, ਉਹਦੇ ਵਿੱਚ ਹੀ ਬਣੂਗਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।